ਰੋਮੀ ਜਿਹੜਾ ਅਕਿਊਜ਼ਡ ਹੈਗਾ ਸੀ ਇੱਕ ਆਪਣੀ ਜਿਹੜੀ ਨਾਬਾ ਜੇਲ ਬ੍ਰੇਕ 2016 ਦੇ ਵਿੱਚ ਉਹ ਸੀ ਮਾਸਟਰਮਾਈਂਡ ਸੀ ਅੱਜ ਉਹਨੂੰ ਹਾਂਗਕਾਂਗ ਤੋਂ ਜਿਹੜੀ ਹੈਗੀ ਆ ਅਥਾਰਟिटीज ਤੋਂ ਅਸੀਂ ਕਸਟਡੀ ਲੈ ਕੇ ਉਹਦੀ ਆਏ ਸੀ ਪੰਜਾਬ ਪੁਲਿਸ ਦੀ ਟੀਮ ਜਿਹੜੀ ਹੈਗੇ ਸਾਰੇ ਤਾਂ ਉਸ ਤੋਂ ਬਾਅਦ ਅੱਜ ਹੁਣ ਲਿਆ ਕੇ ਉਹਨੂੰ ਜੱਜ ਸਾਹਦੇ ਪੇਸ਼ ਕੀਤਾ ਕੋਰਟ ਦੇ ਵਿੱਚ ਤਾਂ ਇਹਦਾ ਜਿਹੜਾ ਹੈਗਾ ਅਸੀਂ ਨੂੰ ਜੁਡੀਸ਼ੀਅਲ ਕਸਟਡੀ ਦੇ ਵਿੱਚ ਭੇਜ ਰਹੇ ਆ ਕਿਹੜੀ ਜੇਲ੍ਹ ਵਿੱਚ ਸਰ ਹਲੇ ਜਿਹੜੇ ਨਿਊ ਜੇਲ ਨਾਬਾ ਦੇ ਵਿੱਚ ਭੇਜ ਰਹੇ ਆ ਸਰ ਲੰਬੀ ਲੜਾਈ ਸੰਗੀਨ ਅਪਰਾਧ ਕੀ ਕੀਤਾ ਜੀ ਇਹਨਾਂ ਨੇ ਕੀ ਕੀ ਜਿਹੜਾ 2016 ਦੇ ਵਿੱਚ ਇੱਕ ਨਵੰਬਰ ਮਹੀਨੇ ਦੇ ਵਿੱਚ ਨਾਬਾ ਮੈਕਸਿਮ ਸਿਕਿਉਰਿਟੀ ਜੇ ਲਾਬਰੇ ਕੋਈ ਸੀ ਉਹਦੇ ਵਿੱਚ ਇਹ ਤਾਂ ਜਿਹੜਾ ਹੈਗਾ ਮੇਨ ਮਾਸਟਰਮਾਈਂਡ ਦਾ ਰੋਲ ਫਿਗਰ ਆਊਟ ਹੋਇਆ ਸੀ ਜੋ ਇਹਦੀ ਜਿਹੜੀ ਹੈਗੀ ਐਕਸਟਰੈਡੀਸ਼ਨ ਵਾਸਤੇ ਰਿਕਵੈਸਟ ਜਿਹੜੀ ਹੈਗੀ ਗਵਰਨਮੈਂਟ ਆਫ ਇੰਡੀਆ ਵੱਲੋਂ ਸਾਰਾ ਕੇਸ ਜਿਹੜਾ ਹੈਗਾ ਮੋਗੀਤਾ ਗਿਆ ਸੀ ਜੋ ਲੌਂਗ ਲੀਗਲ ਪ੍ਰੋਸੈਸ ਤੋਂ ਬਾਅਦ ਜਿਹੜਾ ਹੈਗਾ ਇਹ ਫਾਈਨਲਾਈਜ਼ ਹੋਇਆ ਤਾਂ ਉਹਦੇ ਫਾਈਨਲ ਜਿਹੜੇ ਜਿਹੜੇ ਸਰੈਂਡਰ ਆਰਡਰ ਆਫ ਸਰੈਂਡਰ ਪਾਸ ਹੋਣ ਤੋਂ ਬਾਅਦ ਇਹਨੂੰ ਲੀਗਲ ਪ੍ਰੋਸੈਸ ਦੇ ਨਾਲ ਲੈ ਕੇ ਸਰ ਪੁਲਿਸ ਪੁੱਛਗਿੱਛ ਕਿਵੇਂ ਕਰੇਗੀ ਇਸ ਤੋਂ ਪੁੱਛਗਿੱਛ ਕਿਵੇਂ ਹੋਏਗਾ ਖਿਲਾਫ ਉਹ ਸਾਡਾ ਅਗੇ ਫਰਦਰ ਹੈਗਾ ਅਸੀਂ ਹਲੇ ਇਹਨੂੰ ਜੁਡੀਸ਼ੀਅਲ ਭੇਜ ਰਹੇ ਹਾਂ ਸਰ ਹੋਰ ਸਿੱਧੀ ਵੀ ਕਾਫੀ ਸਰ ਬਹੁਤ ਮਿਹਨਤ ਇਸ ਵਿੱਚ ਲੱਗੀ ਆ ਕਿਸ ਤਰ੍ਹਾਂ ਦੀ ਕਿੰਨੀ ਮਿਹਨਤ ਸਾਰੇ ਐਫਰਟ ਸਾਰੇ ਏਜੰਸੀਜ਼ ਸਾਰੇ ਸਾਡੇ ਜਿਹੜੇ ਹੈਗੇ ਨੇ ਵਿੱਚ ਗਵਰਨਮੈਂਟ ਦਾ ਜਿਹੜਾ ਹੈਗੀ ਸਪੋਰਟ ਹੈਗੀ ਐਂਡ ਪਲੱਸ ਸਾਡੇ ਮਾਨਯੋਗ ਡੀਜੀਪੀ ਸਾਹਿਬ ਦੀ ਜਿਹੜੀ ਹੈਗੀ ਉਹਨਾਂ ਦੀ ਗਾਈਡੈਂਸ ਹੈਗੀ ਐਂਡ ਸਾਰੇ ਏਜੰਸੀਜ਼ ਨੇ ਜਿਹੜਾ ਹੈਗਾ ਰਲ ਕੇ ਸਰ ਹੋਂਗ ਕਾਂ ਕਿੰਨਾ ਟਾਈਮ ਲੱਗਿਆ ਜੀ ਕਰੀਬ 6 ਸਾਲ ਤੋਂ ਉਥੇ ਹੈਗਾ ਸੀ ਰੋਮੀ ਜਿਹੜਾ ਅਕਿਊਜ਼ਡ ਹੈਗਾ ਸੀ ਇੱਕ ਆਪਣੀ ਜਿਹੜੀ ਨਾਬਾ ਜੇਲ ਬ੍ਰੇਕ 2016 ਦੇ ਵਿੱਚ ਸੀ ਮਾਸਟਰਮਾਈਂਡ ਸੀ ਅੱਜ ਉਹਨੂੰ ਹਾਂਗਕਾਂਗ ਤੋਂ ਜਿਹੜੀ ਹੈਗੀ ਹੈ ਅਥਾਰਟिटीज ਤੋਂ ਅਸੀਂ ਕਸਟਡੀ ਲੈ ਕੇ ਉਹਦੀ ਆਏ ਸੀ ਪੰਜਾਬ ਪੁਲਿਸ ਦੀ ਟੀਮ ਜਿਹੜੀ ਹੈਗੇ ਸਾਰੇ ਤਾਂ ਉਸ ਤੋਂ ਬਾਅਦ ਅੱਜ ਹੁਣ ਲੈ ਕੇ ਉਹਨੂੰ ਜੱਜ ਸਾਹਦੇ ਪੇਸ਼ ਕੀਤਾ ਕੋਰਟ ਦੇ ਵਿੱਚ ਤਾਂ ਇਹਦਾ ਜਿਹੜਾ ਹੈਗਾ ਅਸੀਂ ਉਹਨੂੰ ਜੁਡੀਸ਼ੀਅਲ ਕਸਟਡੀ ਦੇ ਵਿੱਚ ਭੇਜ ਰਹੇ ਹਾਂ ਕਿਹੜੀ ਜੇਲੇ ਵਿੱਚ ਸਰ ਹਲੇ ਜਿਹੜਾ ਹੈਗਾ ਨਿਊ ਜੀਲੈਂਡ ਨਾਬਾ ਦੇ ਵਿੱਚ ਭੇਜ ਰਹੇ ਹਨ ਲੰਬੀ ਲੜਾਈ ਸੰਗੀਨ ਅਪਰਾਧ ਕੀ ਕੀਤਾ ਜੀ ਇਹਨਾਂ ਨੇ ਕੀ ਕੀ ਜਿਹੜਾ 2016 ਦੇ ਵਿੱਚ ਇੱਕ ਨਵੰਬਰ ਮਹੀਨੇ ਦੇ ਵਿੱਚ ਨਾਬਾ ਮੈਕਸਿਮ ਸਿਕਿਉਰਿਟੀ ਜੇਲ ਨਾਬਾ ਬ੍ਰੇਕ ਹੋਈ ਸੀ ਉਹਦੇ ਵਿੱਚ ਇਹ ਤਾਂ ਜਿਹੜਾ ਹੈਗਾ ਮੇਨ ਮਾਸਟਰਮਾਈਂਡ ਦਾ ਰੋਲ ਫਿਗਰ ਆਊਟ ਹੋਇਆ ਸੀ ਜੋ ਇਹਦੀ ਜਿਹੜੀ ਹੈਗੀ ਐਕਸਟਰੈਡੀਸ਼ਨ ਵਾਸਤੇ ਰਿਕਵੈਸਟ ਜਿਹੜੀ ਹੈਗੀ ਗਵਰਨਮੈਂਟ ਆਫ ਇੰਡੀਆ ਵੱਲੋਂ ਸਾਰਾ ਕੇਸ ਜਿਹੜਾ ਹੈਗਾ ਮੂਵ ਕੀਤਾ ਗਿਆ ਸੀ ਜੋ ਲੌਂਗ ਲੀਗਲ ਪ੍ਰੋਸੈਸ ਤੋਂ ਬਾਅਦ ਜਿਹੜਾ ਹੈਗਾ ਇਹ ਫਾਈਨਲਾਈਜ਼ ਹੋਇਆ ਤਾਂ ਉਹਦੇ ਫਾਈਨਲ ਜਿਹੜੇ ਜਿਹੜੇ ਸਰੈਂਡਰ ਆਰਡਰ ਆਫ ਸਰੈਂਡਰ ਪਾਸ ਹੋਣ ਤੋਂ ਬਾਅਦ ਇਹਨੂੰ ਲੀਗਲ ਪ੍ਰੋਸੈਸ ਦੇ ਨਾਲ ਲੈ ਕੇ ਆਏ ਸਰ ਪੁਲਿਸ ਕੁਛਕਿਛ ਕਿਵੇਂ ਕਰੇਗੀ ਇਸ ਤੋਂ ਕੁਛਕਿਛ ਕਿਵੇਂ ਹੋਏਗਾ ਖਲਾਫ ਉਹ ਸਾਡਾ ਅਗੇ ਫਰਦਰ ਹੈਗਾ ਅਸੀਂ ਹਲੇ ਇਹਨੂੰ ਜੁਡੀਸ਼ੀਅਲ ਭੇਜ ਰਹੇ ਹਾਂ ਸਰ ਸਰ ਬਹੁਤ ਮਿਹਨਤ ਇਸ ਵਿੱਚ ਲੱਗੀ ਆ ਕਿਸ ਤਰ੍ਹਾਂ ਦੀ ਕਿੰਨੀ ਮਿਹਨਤ ਸਾਰੇ ਐਫਰਟ ਸਾਰੇ ਏਜੰਸੀ ਸਾਰੇ ਸਾਡੇ ਜਿਹੜੇ ਹੈਗੇ ਨੇ ਵਿੱਚ ਗਵਰਨਮੈਂਟ ਦਾ ਜਿਹੜਾ ਹੈਗੀ ਸਪੋਰਟ ਹੈਗੀ ਐਂਡ ਪਲੱਸ ਸਾਡੇ ਮਾਨਯੋਗ ਡੀਜੀਪੀ ਸਾਹਿਬ ਦੀ ਜਿਹੜੀ ਹੈਗੀ ਉਹਨਾਂ ਦੀ ਗਾਈਡੈਂਸ ਹੈਗੀ ਐਂਡ ਸਾਰੇ ਏਜੰਸੀਜ਼ ਨੇ ਜਿਹੜਾ ਹੈਗਾ ਰਲ ਕੇ ਸਰ ਹੋਂਗਕਾਂ ਕਰੀਬ 6 ਸਾਲ ਤੋਂ ਉੱਥੇ ਹੈਗਾ